ਜੀ, ਇਹ ਹੈਗੀ ਹੈ ਹਲਦੀ ਤੇ ਆਪਾਂ ਇਹਦੀ ਲੱਗੇ ਆਂ ਬਣਾਉਣ ਚਟਨੀ। ਇਹ ਹੈਗੀ ਹੈ ਕੱਚੀ ਹਲਦੀ ਮਤਲਬ ਕਿ, ਤੇ ਇਹਨੂੰ ਚੰਗੀ ਤਰ੍ਹਾਂ ਹੁਣ ਛਿੱਲ ਕੇ ਤੇ ਫਿਰ ਇਹਨੂੰ ਕੱਦੂਕਸ਼ ਕਰਕੇ ਤੇ ਆਪਾਂ ਇਹਦੀ ਬਣਾਵਾਂਗੇ ਚਟਨੀ। ਤਾਂ ਸਾਰੀਆਂ ਇਹਦੀਆਂ ਜੜ੍ਹਾਂ ਸਾਫ਼ ਕਰ ਲਾਂਗੇ। ਤੇ ਇਹਦੀ ਜਿਹੜੀ ਚਟਨੀ ਆ, ਉਹ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ, ਵੀ ਜਿਵੇਂ ਆਪਣੇ ਅੰਦਰ ਜ਼ਖਮ ਵਗੈਰਾ ਬਣ ਜਾਂਦੇ ਜਾਂ ਮੂੰਹ 'ਚ ਛਾਲੇ ਬਣ ਜਾਂਦੇ। ਇਸ ਤੋਂ ਪਹਿਲਾਂ ਵੀ ਮੈਂ ਦੋ ਵਾਰੀ ਬਣਾਈ ਹੈ ਤੇ ਹੁਣ ਮੈਂ ਬਣਾਉਣ ਲੱਗੀ ਸੀਗੀ ਤੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ। ਇਸ ਤੋਂ ਪਹਿਲਾਂ ਵੀ ਦੋ ਵਾਰੀ ਬਣਾਈ ਹੈ ਹਲਦੀ ਦੀ ਚਟਨੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਤਿਆਰੀ। ਆਪਣਾ ਤੇਲ ਹੋ ਗਿਆ ਪੂਰੀ ਤਰ੍ਹਾਂ ਨਾਲ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਤਾ ਥੋੜ੍ਹਾ ਜਿਹਾ ਜੀਰਾ ਤੇ ਆਹ ਪਾ ਤਾ ਆਪਾਂ ਲਸਣ ਤੇ ਆਹ ਆਪਾਂ ਜਿਹੜੀ ਹਲਦੀ ਕਰੱਸ਼ ਕੀਤੀ ਸੀਗੀ, ਹੁਣ ਇਹਨੂੰ ਪਾ ਦਾਂਗੇ। ਇਹ ਜਿਵੇਂ ਪਿਓਰ ਹਲਦੀ ਆ ਤੇ ਮੇਰੇ ਹੱਥਾਂ ਦਾ ਰੰਗ ਵੇਖੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹ ਆਪਣੀ ਹਲਦੀ ਅੱਧੀ ਕੁ ਭੁੱਜ ਗਈ ਹੈ ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਬਾਕੀ ਪਾ ਦਾਂਗੇ ਆਪਾਂ ਨਮਕ, ਲੋੜ ਅਨੁਸਾਰ ਆਪਾਂ ਪਾ ਤਾ ਨਮਕ। ਇਹ ਨਾ ਬਹੁਤ ਹੀ ਸਵਾਦ ਬਣੂਗੀ ਕੱਚੀ ਹਲਦੀ। ਆਪਾਂ ਜ਼ਿਆਦਾ ਜਿਵੇਂ ਪਾਉਣ ਨੂੰ ਆਪਾਂ ਇਹਦੇ 'ਚ ਤੇਜ਼ ਪੱਤਾ ਕੁਛ ਵੀ ਪਾਈ ਜਾਈਏ, ਪਰ ਜਿਹੜੀ ਇਹ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਨਾ, ਇਹ ਖਾਣ 'ਚ ਬਹੁਤ ਟੇਸਟੀ ਹੋਊਗੀ। ਤੇ ਮੈਂ ਸੁੱਕੀਆਂ ਮਿਰਚਾਂ ਨਹੀਂ ਪਾਈਆਂ, ਕਈ ਲੋਕ ਸੁੱਕੀਆਂ ਮਿਰਚਾਂ ਪਾਉਂਦੇ ਨੇ, ਇਸ ਕਰਕੇ ਮੈਂ ਥੋੜ੍ਹੀ ਜਿਹੀ ਆਹ ਵਾਲੀ ਮਿਰਚ ਪਾਈ ਹੈ। ਤੇ ਬਸ ਹੁਣ ਆਪਾਂ ਨੂੰ ਇਹਦੇ ਵਿੱਚ ਕੁਛ ਵੀ ਪਾਉਣ ਦੀ ਜ਼ਰੂਰਤ ਨਹੀਂ। ਤੇ ਆਪਾਂ ਲਾਇਆ ਸੀ ਤੇਲ ਦਾ ਤੜਕਾ, ਤੇ ਹੁਣ ਆਪਾਂ ਇਹਨੂੰ ਪਾਵਾਂਗੇ ਥੋੜ੍ਹਾ ਜਿਹਾ ਇੱਥੇ ਦੇਸੀ ਘਿਓ।
ਇਹ ਹਲਦੀ ਇਹ ਚਾਹੇ ਆਪਾਂ ਪਰੌਂਠੀ ਨਾਲ ਖਾ ਲਈਏ, ਮੈਂ ਇਹਦੇ ਨਾਲ ਬਣਾਵਾਂਗੀ ਛੋਲਿਆਂ ਦੀ ਆਟੇ ਦੀ ਮਿੱਸੀ ਰੋਟੀ, ਤੇ ਇਹ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਮਤਲਬ ਵਧੀਆ ਆ। ਤਰ੍ਹਾਂ ਨਾਲ ਭੁੱਜ ਜਾਏਗੀ, ਬਸ ਥੋੜ੍ਹਾ ਜਿਹਾ 2 ਕੁ ਮਿੰਟ ਹੋਰ ਭੁੰਨਣੀ, ਉਦੋਂ ਆਪਾਂ ਪਾਵਾਂਗੇ ਟਮਾਟਰਾਂ ਦੀ ਪੇਸਟ। ਇਹ ਦੇਖੋ ਆਪਣੀ ਹਲਦੀ ਕਿੰਨੀ ਸੋਹਣੀ, ਕੱਚੀ ਹਲਦੀ ਦੀ ਚਟਨੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਚਾਹੇ ਆਪਾਂ ਕਿਸੇ ਵੀ ਤਰ੍ਹਾਂ ਦੀ ਰੋਟੀ ਦੇ ਨਾਲ ਖਾ ਲਈ। ਇਹ ਆਪਣੀ ਹੋ ਗਈ ਬਿਲਕੁਲ ਚਟਨੀ ਬਣ ਕੇ ਤਿਆਰ। ਲਓ ਜੀ, ਇਹ ਆਪਣੀ ਚਟਨੀ ਬਣ ਕੇ ਤਿਆਰ ਆ। ਤੇ ਤੁਸੀਂ ਦੱਸੋ ਕਿ ਤੁਹਾਨੂੰ ਇਹ ਕਿਵੇਂ ਦੀ ਲੱਗੀ। ਆ ਦੇਖੋ, ਬਹੁਤ ਹੀ ਸੋਹਣੀ ਬਣੀ ਚਟਨੀ। ਸੋ ਇਹ ਆਪਣੀ ਚਟਨੀ ਬਣ ਕੇ ਤਿਆਰ। ਤੇ ਤੁਸੀਂ ਦੱਸਿਓ ਸਾਰੇ ਜਣੇ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ।